ਅੱਜ ਦੀ ਜਮਾਤ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਪੈਡਾਗੋਜੀ ਦੀ, ਜਿਹੜੀ ਕਿ ਥਰਡ ਗ੍ਰੇਡ ਰੀਟ 'ਚ, ਰੀਟ ਪ੍ਰੀ 'ਚ, ਥਰਡ ਗ੍ਰੇਡ ਮੈਨ ਜਿਹਨੂੰ ਰੀਟ ਮੈਨਸ ਵੀ ਕਹਿੰਦੇ, ਥਰਡ ਗ੍ਰੇਡ 'ਚ, ਸੈਕਿੰਡ ਗ੍ਰੇਡ 'ਚ, ਦੋਨਾਂ ਵਿੱਚ, ਤਿੰਨਾਂ ਵਿੱਚ ਯਾਨੀ ਕਿ ਲੱਗਦਾ ਹੈ ਟੋਪਿਕ, ਅਤੇ ਬਹੁਤ ਹੀ ਵਧੀਆ ਇੰਪੋਰਟੈਂਟ ਟੋਪਿਕ ਹੈ ਇਹ। ਇਹਨੂੰ ਵਿੱਚ ਧਿਆਨ ਨੂੰ ਰੱਖਦੇ ਹੋਏ ਅੱਜ ਆਪਾਂ ਇਹਦੀ ਥਿਉਰੀ ਕਰਾਂਗੇ, ਕਿਉਂਕਿ ਕੁਝ ਕਮੈਂਟ ਆ ਰਹੇ ਸੀਗੇ ਕਿ ਸਾਨੂੰ ਥਿਉਰੀ ਤਾਂ ਪਤਾ ਨਹੀਂ ਅਤੇ ਐਮ ਸੀ ਯੂ ਕਰਨ ਦਾ ਕੀ ਫਾਇਦਾ, ਉਹਨਾਂ ਨੂੰ ਐਮ ਸੀ ਯੂ ਸਮਝ ਨਹੀਂ ਆ ਰਹੀ ਸੀਗੀ। ਹੁਣ ਪਹਿਲਾਂ ਆਪਾਂ ਥਿਉਰੀ ਕਰਾਂਗੇ, ਫਿਰ ਉਹਦੀ ਐਸ ਐਮ ਸੀ ਯੂ ਕਰੂੰ, ਐਮ ਸੀ ਕਿਊ ਕੁਐਸਚਨ ਬਾਅਦ 'ਚ ਕਰਾਂਗੇ। ਆਪਾਂ ਗੱਲ ਕਰੀਏ ਤਾਂ ਇੱਥੇ ਮੈਂ ਟਾਰਗੇਟ ਰੱਖਿਆ ਹੈ, ਯਾਨੀ ਕਿ ਪੂਰਾ ਥਰਡ ਗ੍ਰੇਡ ਅਤੇ ਰੀਟ ਨੂੰ, ਆਉਣ ਵਾਲੀ ਰੀਟ ਨੂੰ ਅਤੇ ਥਰਡ ਗ੍ਰੇਡ ਭਰਤੀ ਨੂੰ ਲੈ ਕੇ ਪੂਰਾ ਸੌ ਵੀਡੀਓ, ਯਾਨੀ ਕਿ ਪੂਰੇ ਕੋਰਸ ਜਿਹੜਾ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਅਪਲੋਡ ਕਰਾ ਦਿੱਤਾ ਜਾਵੇਗਾ। ਲਾਈਵ ਕਲਾਸ ਡੇਲੀ ਸ਼ਾਮ ਨੂੰ ਹੋਇਆ ਕਰੇਗੀ, ਪੂਰੀ ਸੌ ਦਿਨ ਲਗਭਗ ਡੇਲੀ ਰੂਟੀਨ ਵਾਰ ਸੌ ਕਲਾਸਾਂ ਅਪਲੋਡ ਕੀਤੀਆਂ ਜਾਣਗੀਆਂ। ਤੁਸੀਂ ਇਸ ਚੈਨਲ 'ਤੇ ਆਪਦੇ ਦੋਸਤ ਮਿੱਤਰਾਂ ਨੂੰ ਵੀ ਲੈ ਕੇ ਆਉਣਾ ਅਤੇ ਆਪ ਵੀ ਆਉਣਾ, ਨਾਲ ਸਾਰਿਆਂ ਨੂੰ ਬੁਲਾਉਣਾ ਅਤੇ ਇਸ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਇਸ ਚੈਨਲ 'ਤੇ ਤੁਹਾਨੂੰ ਲਗਾਤਾਰ ਵੀਡੀਓ ਮਿਲਣਗੀਆਂ। ਤੁਹਾਨੂੰ ਪੂਰਾ ਕੋਰਸ ਫ੍ਰੀ ਮਿਲੇਗਾ, ਫ੍ਰੀ ਆਫ ਕਾਸਟ, ਨਾਲੇ ਟੈਸਟ ਸੀਰੀਜ਼ ਵੀ ਫ੍ਰੀ ਮਿਲੇਗੀ। ਹੋਰ ਦੱਸੋ ਕੀ ਚਾਹੀਦਾ? ਜਿਹੜਾ ਤੁਹਾਨੂੰ ਕੋਰਸ ਪੱਚੀ ਪੱਚੀ ਸੌ, ਦੋ ਦੋ ਹਜ਼ਾਰ ਵਿੱਚ ਮਿਲ ਰਿਹਾ, ਉਹ ਤੁਹਾਨੂੰ ਇਸ ਵਕਤ ਫ੍ਰੀ ਦੇਣ ਜਾ ਰਹੇ ਹਾਂ। ਤਾਂ ਜ਼ਰੂਰ ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਰੂਰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ, ਪੂਰਾ ਮੈਟਰ ਵਧੀਆ ਰਹੇਗਾ। ਜਿਵੇਂ ਕਿ ਕਈ ਸਟੂਡੈਂਟਾਂ ਨੇ ਦੇਖਿਆ ਹੈ ਕਿ ਮੇਰਾ ਸੈਕਿੰਡ ਗ੍ਰੇਡ ਵਿੱਚ ਪੈਡਾਗੋਜੀ ਦੇ ਪ੍ਰਸ਼ਨ ਦੇ ਟੈਸਟ ਚੱਲੇ ਸੀਗੇ, ਉਹਨਾਂ ਵਿੱਚੋਂ ਲਗਭਗ ਪ੍ਰਸ਼ਨ ਰਿਪੀਟ ਵੀ ਹੋ ਗਏ ਪੇਪਰ 'ਚ ਅਤੇ ਬਾਕੀ ਮਿਲਦੇ ਜੁਲਦੇ ਥਿਉਰੀ ਵਿੱਚੋਂ ਤਾਂ ਪ੍ਰਸ਼ਨ ਬਹੁਤ ਹੀ ਆਏ ਹੈ। ਅਤੇ ਇਸ ਤਰ੍ਹਾਂ ਆਪਾਂ ਅੱਜ ਦੀ ਥਿਉਰੀ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦਾ ਪਹਿਲਾ ਪ੍ਰਸ਼ਨ ਹੈ, ਪਹਿਲਾ ਪ੍ਰਸ਼ਨ ਨਹੀਂ ਸੋਰੀ, ਅੱਜ ਦੀ ਥਿਉਰੀ ਦਾ ਟੋਪਿਕ ਹੈ ਮਾਤ ਭਾਸ਼ਾ ਸਿੱਖਿਆ ਦੇ ਸਿਧਾਂਤ, ਪੰਜਾਬੀ ਭਾਸ਼ਾ ਸਿੱਖਿਆ ਦੇ ਸਿਧਾਂਤ। ਅੱਜ ਆਪਾਂ ਉਹਨਾਂ ਦੇ ਸਿਧਾਂਤਾਂ ਬਾਰੇ ਗੱਲ ਕਰਾਂਗੇ। ਸਿਧਾਂਤ ਦਾ ਪੰਜਾਬੀ ਭਾਸ਼ਾ ਸਿੱਖਿਆ ਵਿੱਚ ਬਹੁਤ ਹੀ ਵੱਡਾ ਯੋਗਦਾਨ ਹੈ। ਅਧਿਆਪਕ ਨੂੰ ਅਧਿਆਪਨ ਦੀ ਸਫਲਤਾ ਲਈ ਅਧਿਆਪਕ ਨੂੰ ਅਧਿਆਪਨ ਦੀ ਸਫਲਤਾ ਲਈ ਵਿਦਿਆਰਥੀ ਦੀਆਂ ਰੁਚੀਆਂ, ਯੋਗਤਾ ਨੂੰ ਧਿਆਨ ਵਿੱਚ ਰੱਖ ਕੇ ਕੋਈ ਯੋਜਨਾ ਬਣਾਉਣੀ ਪੈਂਦੀ ਹੈ। ਯਾਨੀ ਕਿ ਅਧਿਆਪਕ ਨੂੰ ਆਪਦੀ ਸਫਲਤਾ ਲਈ ਜਾਂ ਅਧਿਆਪਨ ਜੋ ਆਪਾਂ ਪੜ੍ਹਾ ਰਹੇ ਹਾਂ ਉਹਦੀ ਸਫਲਤਾ ਲਈ ਵਿਦਿਆਰਥੀਆਂ ਦੀ ਰੁਚੀਆਂ, ਕਿਹੜੀਆਂ ਰੁਚੀਆਂ ਉਹਨਾਂ ਦੀ ਧਿਆਨ ਵਿੱਚ ਉਹਨਾਂ ਨੂੰ ਰੱਖ ਕੇ ਤਾਂ ਯੋਜਨਾ ਬਣਾਉਣੀ ਪੈਂਦੀ ਹੈ।
ਅਜਿਹਾ ਕਰਦੇ ਸਮੇਂ ਪੜ੍ਹਾਉਣ ਵਾਲੇ ਵਿਸ਼ੇ ਦੀਆਂ ਵਿਸ਼ੇਸ਼ਤਾ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਯਾਨੀ ਕਿ ਆਪਾਂ ਕੀ ਪੜ੍ਹਾ ਰਹੇ ਹਾਂ, ਉਸ ਵਿਸ਼ੇ ਦੀਆਂ ਵਿਸ਼ੇਸ਼ਤਾਵਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਭਾਸ਼ਾ ਸਿੱਖਣਾ ਬੱਚੇ ਦੀ ਸਹਿਜ ਅਤੇ ਸੁਭਾਵਿਕ ਪ੍ਰਵਿਰਤੀ ਹੈ। ਇੱਕ ਪ੍ਰਸ਼ਨ ਵੀ ਇੱਥੇ ਦੇਖੀਏ ਤਾਂ ਮੈਂ ਤੁਹਾਨੂੰ ਦੱਸਦਾ ਰਹੂੰਗਾ ਵੀ ਕਿਹੜੀ ਚੀਜ਼ ਇੰਪੋਰਟੈਂਟ ਹੈ, ਮੇਰਾ ਅੰਡਰਲਾਈਨ ਕੀਤਾ ਹੋਇਆ। ਭਾਸ਼ਾ ਸਿੱਖਣਾ ਬੱਚੇ ਦੀ ਸਹਿਜ ਸੁਭਾਵਿਕ ਪ੍ਰਵਿਰਤੀ ਹੈ। ਸਹਿਜ ਅਤੇ ਸੁਭਾਵਿਕ ਤਰੀਕੇ ਨਾਲ ਸਿੱਖਦਾ ਬੱਚਾ ਭਾਸ਼ਾ, ਅਤੇ ਅਨੁਕੂਲ ਵਾਤਾਵਰਨ ਅਤੇ ਪ੍ਰੇਰਨਾ ਨਾਲ ਮਤਲਬ ਉਹ ਹੈ ਕਈ ਭਾਸ਼ਾਵਾਂ ਸਿੱਖ ਸਕਦਾ। ਜੇ ਉਹਨੂੰ ਬੱਚੇ ਨੂੰ ਵਧੀਆ ਵਾਤਾਵਰਨ ਮਿਲੇ ਅਤੇ ਪ੍ਰੇਰਨਾ ਮਿਲੇ ਤਾਂ ਉਹ ਕਈ ਭਾਸ਼ਾਵਾਂ ਨੂੰ ਸਿੱਖ ਸਕਦਾ। ਵਿਦਵਾਨ ਇਸ ਗੱਲ ਨਾਲ ਸਹਿਮਤ ਹਨ ਕਿ ਗਿਆਨ ਵਿਗਿਆਨ ਦੇ ਅਤੇ ਕਲਾਵਾਂ ਦੇ ਮੁਕਾਬਲੇ ਭਾਸ਼ਾਵਾਂ ਵੀ ਸੌਖੀ ਤਰ੍ਹਾਂ ਸਿੱਖੀਆਂ ਜਾ ਸਕਦੀਆਂ ਹਨ। ਜਿਵੇਂ ਕਿ ਆਪਾਂ ਕੋਈ ਕਲਾ ਸਿੱਖਦੇ ਹਾਂ, ਕੋਈ ਕੋਈ ਵੀ ਕਲਾ ਹੁੰਦੀ ਹੈ, ਉਸ ਦੇ ਮੁਕਾਬਲੇ ਭਾਸ਼ਾ ਨੂੰ ਬਹੁਤ ਸੌਖੇ ਤਰੀਕੇ ਨਾਲ ਸਿੱਖਿਆ ਜਾ ਸਕਦਾ। ਜੇ ਬੱਚੇ ਨੂੰ ਪ੍ਰੇਰਨਾ ਵਧੀਆ ਮਿਲੇ, ਵਾਤਾਵਰਨ ਵਧੀਆ ਮਿਲੇ। ਇਸ ਸੁਭਾਵਿਕ ਪ੍ਰਵਿਰਤੀ ਦੇ ਬਾਵਜੂਦ ਭਾਸ਼ਾ ਅਧਿਆਪਨ ਦੀ ਨਿਯਮਬੱਧ ਵਿਵਸਥਾ ਕਰਨੀ ਅਤਿਅੰਤ ਜ਼ਰੂਰੀ ਹੈ। ਜੇ ਆਪਾਂ ਇੱਥੇ ਗੱਲ ਕਰੀਏ ਤਾਂ ਇਸ ਸੁਭਾਵਿਕ ਪ੍ਰਵਿਰਤੀ ਦੇ ਬਾਵਜੂਦ, ਜੋ ਸੁਭਾਵਿਕ ਪ੍ਰਵਿਰਤੀ ਰਾਹੀਂ ਬੱਚਾ ਸਿੱਖਦਾ ਉਸ ਦੇ ਬਾਵਜੂਦ ਅਧਿਆਪਨ ਦੀ ਨਿਯਮਬੱਧ ਵਿਵਸਥਾ ਕਰਨੀ ਬਹੁਤ ਜ਼ਰੂਰੀ ਹੈ। ਯਾਨੀ ਕਿ ਅਧਿਆਪਨ ਨੂੰ ਨਿਯਮਬੱਧ ਤਰੀਕੇ ਨਾਲ ਜਿਹੜੀਆਂ ਉਹਦੇ ਨਿਯਮ ਕਾਇਦੇ ਹੈ, ਉਹਨਾਂ ਮੁਤਾਬਕ ਚੱਲਣਾ ਬਹੁਤ ਜ਼ਰੂਰੀ ਹੈ। ਸ਼ੁੱਧ ਭਾਸ਼ਾ ਸਿੱਖਣ ਲਈ ਬੱਚੇ ਨੂੰ ਅਧਿਆਪਕ ਪਾਸ ਜਾਣਾ ਪੈਂਦਾ, ਯਾਨੀ ਕਿ ਕੋਈ ਵੀ ਸ਼ੁੱਧ ਭਾਸ਼ਾ ਸਿੱਖਾਂਗੇ ਤਾਂ ਬੱਚਾ ਨੂੰ ਅਧਿਆਪਕ ਕੋਲ ਜਾਣਾ ਹੀ ਪਊਗਾ, ਕਿਉਂਕਿ ਘਰ ਤੋਂ ਸਿੱਖੀ ਹੋਈ ਭਾਸ਼ਾ ਵਿੱਚ ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ। ਜਿਹੜੀ ਉਹ ਘਰ ਤੋਂ ਸਿੱਖਦਾ ਭਾਸ਼ਾ, ਉਹਦੇ ਵਿੱਚ ਕਈ ਤਰੁੱਟੀਆਂ ਰਹਿ ਜਾਂਦੀਆਂ, ਯਾਨੀ ਕਿ ਆਪਾਂ ਘਰੇ ਸ਼ੋਰਟਕੱਟ ਬੋਲ ਦਿੰਦੇ ਹਾਂ ਜਾਂ ਕੁਝ ਹੋਰ ਵੀ ਗੱਲਾਂ ਹੁੰਦੀਆਂ। ਤਾਂ ਭਾਸ਼ਾ ਨੂੰ ਲਿਖਤੀ ਰੂਪ ਸਿੱਖਣ ਲਈ ਵੀ ਬੱਚੇ ਨੂੰ ਅਧਿਆਪਕ ਕੋਲ ਜਾਣਾ ਪੈਂਦਾ, ਕਿਉਂਕਿ ਘਰੇ ਤਾਂ ਆਪਾਂ ਬੋਲਦੇ ਬੋਲਦੇ ਹੀ ਹਾਂ, ਬੋਲਣਾ ਸਿੱਖ ਜਾਂਦਾ। ਭਾਸ਼ਾ ਦੇ ਗੁਣਾਤਮਕ ਵਿਕਾਸ ਅਤੇ ਉਪਯੋਗੀ ਪ੍ਰਯੋਗ ਲਈ ਇਸ ਦੀ ਰਸਮੀ ਸਿੱਖਿਆ ਬਹੁਤ ਜ਼ਰੂਰੀ ਹੈ। ਸ਼ੁੱਧ ਭਾਸ਼ਾ ਸਿੱਖਿਆ ਲਈ ਬੱਚੇ ਨੂੰ ਇੱਕ ਨਿਸ਼ਚਿਤ ਪਾਠਕ੍ਰਮ ਅਤੇ ਪ੍ਰੋਗਰਾਮ ਅਨੁਸਾਰ ਪੜ੍ਹਾਉਣਾ ਪੈਂਦਾ ਹੈ। ਯਾਨੀ ਕਿ ਜਿਵੇਂ ਆਪਾਂ ਬੱਚੇ ਨੂੰ ਸ਼ੁੱਧ ਸਿੱਖਿਆ ਦਿੰਦੇ ਹਾਂ ਤਾਂ ਉਸਦੇ ਪਾਠਕ੍ਰਮ ਅਨੁਸਾਰ ਚੱਲਣਾ ਬਹੁਤ ਜ਼ਰੂਰੀ ਹੈ, ਕਿਤਾਬਾਂ ਮੁਤਾਬਕ ਚੱਲਣਾ ਬਹੁਤ ਜ਼ਰੂਰੀ ਹੈ। ਯਾਨੀ ਕਿ ਕਿਸ ਤਰ੍ਹਾਂ ਪੜ੍ਹਾਇਆ ਜਾਵੇ, ਕਿਵੇਂ ਪੜ੍ਹਾਇਆ ਜਾਵੇ।
ਵਿਸ਼ੇਸ਼ ਵਿਧੀਆਂ, ਢੰਗਾਂ ਅਤੇ ਸਿਧਾਂਤਾਂ ਨੂੰ ਅਪਣਾਉਣਾ ਪੈਂਦਾ ਹੈ। ਇਸ ਲਈ ਆਪਾਂ ਨੂੰ ਵਿਸ਼ੇਸ਼ ਵਿਧੀਆਂ ਅਤੇ ਸਿਧਾਂਤਾਂ ਨੂੰ ਅਪਣਾਉਣਾ ਪੈਂਦਾ ਹੈ, ਜਿਹਦੇ ਮੁਤਾਬਕ ਫਿਰ ਉਹ ਚੱਲਣਾ ਪੈਂਦਾ ਹੈ, ਤਾਂ ਵਧੀਆ ਭਾਸ਼ਾ ਸਿੱਖ ਸਕਦਾ ਬੱਚਾ। ਕੁਝ ਵਿਸ਼ਿਆਂ ਵਿੱਚ ਤੱਥਾਂ ਅਤੇ ਸੂਚਨਾਵਾਂ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ, ਪਰੰਤੂ ਭਾਸ਼ਾ ਵਿੱਚ ਅਜਿਹਾ ਨਹੀਂ। ਕੋਈ ਵਿਸ਼ੇ ਹੁੰਦੇ ਆ, ਜਿਵੇਂ ਸਮਾਜਿਕ ਹੋ ਗਿਆ ਜਾਂ ਮੈਥ ਹੋ ਗਿਆ, ਉਹਦੇ ਵਿੱਚ ਤੱਥਾਂ ਰਾਹੀਂ ਆਪਾਂ ਸਿਖਾਉਂਦੇ ਹਾਂ, ਪਰ ਭਾਸ਼ਾ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈ। ਭਾਸ਼ਾ ਦੀ ਸਿੱਖਿਆ ਦਿੰਦੇ ਸਮੇਂ ਭਾਸ਼ਾ ਦੀ ਪ੍ਰਕਿਰਤੀ ਨੂੰ ਵੀ ਧਿਆਨ ਵਿੱਚ ਰੱਖਣਾ ਪੈਂਦਾ ਹੈ। ਮਾਤ ਭਾਸ਼ਾ ਦੇ ਨਾਲ ਇੱਕ ਹੋਰ ਵਿਸ਼ੇਸ਼ਤਾ ਵੀ ਜੁੜੀ ਹੋਈ ਹੈ। ਬੱਚਾ ਖੁਦ ਹੀ ਅਨੁਕਰਨ ਦੁਆਰਾ ਵਾਤਾਵਰਨ ਤੋਂ ਭਾਸ਼ਾ ਸਿੱਖਣਾ ਆਰੰਭ ਕਰਦਾ ਹੈ। ਯਾਨੀ ਕਿ ਮਾਤ ਭਾਸ਼ਾ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਬੱਚਾ ਅਨੁਕਰਨ ਦੁਆਰਾ, ਯਾਨੀ ਕਿ ਬੱਚਾ ਘਰ ਤੋਂ ਹੀ ਅਨੁਕਰਨ, ਜਿਵੇਂ ਵੱਡੇ ਕਰਦੇ ਹੈ ਉਹਨਾਂ ਦੀ ਨਕਲ ਨਕਲ ਕਰਕੇ ਭਾਸ਼ਾ ਸਿੱਖਦਾ ਹੈ। ਇਸ ਲਈ ਉਸਦਾ ਮਾਤ ਭਾਸ਼ਾ ਦਾ ਅਨੁਕਰਨ ਉਸੇ ਕ੍ਰਮ ਵਿੱਚ ਕਰਨਾ ਚਾਹੀਦਾ ਜਿਸ ਕ੍ਰਮ ਬੱਚਾ ਸੁਭਾਵਿਕ ਰੂਪ ਵਿੱਚ ਸਿੱਖਦਾ ਹੈ। ਬੱਚਾ ਸੁਭਾਵਿਕ ਰੂਪ ਵਿੱਚ ਹੀ ਸਿੱਖਦਾ ਘਰੋਂ, ਤਾਂ ਉਸ ਕ੍ਰਮ ਮੁਤਾਬਕ ਹੀ ਆਪਾਂ ਨੂੰ ਚੱਲਣਾ ਚਾਹੀਦਾ ਹੈ। ਹੁਣ ਅੱਗੇ ਹੈਗੇ ਹੈ ਮਾਤ ਭਾਸ਼ਾ ਸਿੱਖਿਆ ਦੇ ਸਿਧਾਂਤ। ਮਾਤ ਭਾਸ਼ਾ ਸਿੱਖਿਆ ਦੀ ਸਮੁੱਚੀ ਵਿਵਸਥਾ ਲਈ ਵਿਦਵਾਨਾਂ ਵੱਲੋਂ ਕੁਝ ਸਿਧਾਂਤ ਨਿਸ਼ਚਿਤ ਕੀਤੇ ਗਏ ਹੈ। ਉਹਨਾਂ ਸਿਧਾਂਤਾਂ ਦੀ ਆਪਾਂ ਅੱਗੇ ਗੱਲ ਕਰਨ ਜਾ ਰਹੇ ਹਾਂ। ਮਾਤ ਭਾਸ਼ਾ ਸਿੱਖਿਆ ਵਿੱਚ ਦੀ ਸਮੁੱਚੀ ਵਿਵਸਥਾ ਲਈ ਵਿਦਵਾਨਾਂ ਵੱਲੋਂ ਕੁਝ ਸਿਧਾਂਤ ਨਿਸ਼ਚਿਤ ਕੀਤੇ ਗਏ ਹੈ, ਜਿਨ੍ਹਾਂ ਉੱਤੇ ਭਾਸ਼ਾ ਸਿੱਖਿਆ ਨੂੰ ਆਧਾਰਿਤ ਕੀਤਾ ਜਾਂਦਾ ਹੈ। ਯਾਨੀ ਕਿ ਉਹਨਾਂ ਸਿਧਾਂਤਾਂ ਉੱਤੇ ਭਾਸ਼ਾ ਸਿੱਖਿਆ ਨੂੰ ਨਿਰਧਾਰਿਤ ਕੀਤਾ ਜਾਂਦਾ ਹੈ। ਇੱਥੇ ਭਾਸ਼ਾ ਸਿੱਖਿਆ ਨੂੰ ਕੁਸ਼ਲ, ਪ੍ਰਭਾਵਸ਼ਾਲੀ ਅਤੇ ਉਪਯੋਗੀ ਬਣਾਉਣ ਲਈ ਵਿਦਵਾਨਾਂ ਵੱਲੋਂ ਦਿੱਤੇ ਗਏ ਕੁਝ ਸਿਧਾਂਤਾਂ ਦਾ ਵੇਰਵਾ ਦਿੱਤਾ ਗਿਆ ਹੈ। ਉਹਨਾਂ ਸਿਧਾਂਤਾਂ ਬਾਰੇ ਆਪਾਂ ਵਿਸਤਾਰ ਨਾਲ ਗੱਲ ਕਰਾਂਗੇ ਇੱਥੇ। ਜੁੜੇ ਰਹੋ ਕਲਾਸ ਨਾਲ ਅੰਤਮ ਤੱਕ। ਅੱਗੇ ਕਲਾਸਾਂ ਛੋਟੀਆਂ ਹੁੰਦੀਆਂ ਸੀ, ਕੁਝ ਮਿੰਟਾਂ ਦੀਆਂ ਹੁੰਦੀਆਂ ਸੀ, ਪਰ ਇਹ ਕਲਾਸਾਂ ਇਹ ਕਲਾਸਾਂ ਜਿਹੜੀਆਂ ਹੁਣ ਕੋਰਸ ਮੁਤਾਬਕ ਚੱਲਣਗੀਆਂ, ਵੱਡੀਆਂ ਹੋ ਸਕਦੀਆਂ, ਪਰ ਕਲਾਸ ਤੁਹਾਨੂੰ ਵਧੀਆ ਲੱਗੇਗੀ। ਪਹਿਲਾ ਸਿਧਾਂਤ ਹੈ ਸੁਭਾਵਿਕਤਾ ਦਾ ਸਿਧਾਂਤ। ਭਾਸ਼ਾ ਕਮਾਇਆ ਧਨ ਹੈ, ਪਰੰਤੂ ਇਸ ਨੂੰ ਸਿੱਖਣ ਦੀ ਸ਼ਕਤੀ ਕੁਦਰਤੀ ਹੈ।
ਭਾਸ਼ਾ ਮਨੁੱਖ ਦੀ ਸੁਭਾਵਿਕ ਪ੍ਰਵਿਰਤੀ ਅਤੇ ਸ਼ਕਤੀ ਹੈ। ਜੇਕਰ ਸਾਨੂੰ ਬੋਲਣ ਦੀ ਕਲਾ ਕੁਦਰਤ ਦੁਆਰਾ ਪ੍ਰਾਪਤ ਨਾ ਹੋਈ ਹੁੰਦੀ ਤਾਂ ਅਸੀਂ ਭਾਸ਼ਾ ਦੀ ਅਮੂਲ ਜਾਇਦਾਦ ਤੋਂ ਵਿਰਵੇ ਰਹਿ ਜਾਂਦੇ। ਯਾਨੀ ਕਿ ਜਿਵੇਂ ਸਾਨੂੰ ਬੋਲਣਾ ਨਾ ਆਉਂਦਾ ਹੁੰਦਾ ਤਾਂ ਫਿਰ ਆਪਾਂ ਭਾਸ਼ਾ ਦੀ ਇਹ ਜਾਇਦਾਦ ਤੋਂ ਵਿਰਵੇ ਰਹਿ ਜਾਂਦੇ, ਯਾਨੀ ਕਿ ਭਾਸ਼ਾ ਆਪਾਂ ਸਿੱਖ ਹੀ ਨਹੀਂ ਸਕਦੇ। ਬੋਲਣਾ ਨਹੀਂ ਆਊਗਾ ਤਾਂ ਫਿਰ ਬੰਦਾ ਭਾਸ਼ਾ ਕਿੱਥੋਂ ਸਿੱਖੂਗਾ? ਇਹ ਤੁਸੀਂ ਆਪ ਹੀ ਸਮਝ ਸਕਦੇ ਹੋ। ਬੱਚਾ ਘਰ ਵਿੱਚ ਅਨੁਕਰਨ ਦੁਆਰਾ, ਯਾਨੀ ਕਿ ਵੱਡੇ ਬੋਲਦੇ ਆ ਜਿਵੇਂ, ਉਹਨਾਂ ਦੀ ਨਕਲ ਦੁਆਰਾ, ਨਕਲ ਕਰਕੇ ਬੱਚਾ ਮੌਖਿਕ ਰੂਪ 'ਚ ਭਾਸ਼ਾ ਸਿੱਖਦਾ ਹੈ। ਮੌਖਿਕ ਯਾਨੀ ਕਿ ਬੋਲਣ ਨਾਲ ਸਿੱਖਦਾ ਹੈ ਉਹਨਾਂ ਦੀ ਨਕਲ ਕਰਕੇ। ਸਿੱਖਣ ਦੀ ਇਹ ਪ੍ਰਵਿਰਤੀ ਕੁਦਰਤੀ ਹੈ, ਯਾਨੀ ਕੁਦਰਤੀ ਮੁਤਾਬਕ ਚੱਲਦਾ ਹੈ ਬੱਚਾ। ਵੱਡੇ ਬੋਲਦੇ ਹੈ ਅਤੇ ਬੱਚਾ ਸੁਣਦਾ ਹੈ ਅਤੇ ਫਿਰ ਬੋਲਣਾ ਸਿੱਖਦਾ ਹੈ। ਜਿਵੇਂ ਕਿ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਹਾਂ ਨਾ, ਛੋਟਾ ਬੱਚਾ ਹੁੰਦਾ ਉਹਨੂੰ ਆਪਾਂ ਜ਼ਿਆਦਾ ਬੁਲਾਵਾਂਗੇ ਤਾਂ ਉਹ ਉਨਾ ਹੀ ਛੇਤੀ ਜ਼ਿਆਦਾ ਬੋਲਣਾ ਸਿੱਖੂਗਾ। ਛੋਟੇ ਬੱਚੇ ਦੇ ਨਾਲ ਆਪਾਂ ਕਿਵੇਂ ਗੱਲਾਂ ਕਰਦੇ ਹਾਂ ਤਾਂ ਵੀ ਉਹ ਛੇਤੀ ਬੋਲਣਾ ਸਿੱਖ ਜਾਵੇ, ਤਾਂ ਕਰਕੇ। ਪਰੰਤੂ ਭਾਸ਼ਾ ਸਿੱਖਣ ਦੇ ਸਿਧਾਂਤ ਵਿੱਚ ਸੁਭਾਵਿਕਤਾ ਦਾ ਸਿਧਾਂਤ ਕੰਮ ਕਰਦਾ ਹੈ। ਆਪਾਂ ਅੱਗੇ ਵੀ ਗੱਲ ਕਰੀ ਸੀ ਸੁਭਾਵਿਕਤਾ ਦਾ ਸਿਧਾਂਤ, ਯਾਨੀ ਸਿਧਾਂਤ ਸੁਭਾਵਿਕ ਤਰੀਕੇ ਨਾਲ ਹੀ ਕੰਮ ਕਰਦਾ ਹੈ, ਸੁਭਾਵਿਕ ਤਰੀਕੇ ਨਾਲ ਹੀ ਸਿੱਖਿਆ ਜਾਂਦਾ ਹੈ। ਬੱਚਾ ਸਭ ਤੋਂ ਪਹਿਲਾਂ ਮਾਤ ਭਾਸ਼ਾ ਨੂੰ ਗ੍ਰਹਿਣ ਕਰਦਾ ਹੈ। ਭਾਸ਼ਾ ਸਿੱਖਣ ਵਿੱਚ ਪਹਿਲਾਂ ਸੁਣਨਾ ਅਤੇ ਬੋਲਣਾ ਸਮਝਦਾ ਹੈ। ਪਹਿਲਾਂ ਉਸ ਭਾਸ਼ਾ ਨੂੰ ਸੁਣੂਗਾ, ਵੱਡੇ ਜਿਵੇਂ ਸੁ ਬੋਲਦੇ ਆ ਉਹਨਾਂ ਨੂੰ ਸੁਣਦਾ, ਫਿਰ ਉਹਨਾਂ ਨੂੰ ਸਮਝਦਾ, ਸੁਣਦਾ, ਸੁਣਨਾ ਸਿੱਖਦਾ, ਸੁਣਦਾ ਉਹਨਾਂ ਨੂੰ, ਫਿਰ ਬੋਲਣਾ ਸਮਝਦਾ ਸਮਝਦਾ ਵੀ ਉਹ ਕਿਵੇਂ ਬੋਲਦੇ ਆ, ਫਿਰ ਉਹਨਾਂ ਦੇ ਮਗਰ ਵੀ ਨਕਲ ਵੀ ਕਰਦਾ ਅਤੇ ਫਿਰ ਪੜ੍ਹਨਾ ਅਤੇ ਲਿਖਣਾ। ਪਹਿਲਾਂ ਪੜ੍ਹੂਗਾ, ਬਾਅਦ 'ਚ ਲਿਖੂਗਾ। ਇਸ ਤਰੀਕੇ ਨਾਲ ਇਹ ਚੱਲਦਾ ਸੁਭਾਵਿਕਤਾ ਦਾ ਕਰਮ। ਯਾਨੀ ਕਿ ਸਭ ਤੋਂ ਪਹਿਲਾਂ ਮਾਤ ਭਾਸ਼ਾ ਨੂੰ ਗ੍ਰਹਿਣ ਕਰਦਾ ਹੈ ਬੱਚਾ। ਮਾਂ ਭਾਸ਼ਾ ਸਿੱਖਣ ਵਿੱਚ ਪਹਿਲਾਂ ਸੁਣਨਾ ਅਤੇ ਬੋਲਣਾ ਸਮਝਣਾ ਆਉਂਦਾ ਹੈ, ਫਿਰ ਪੜ੍ਹਨਾ ਅਤੇ ਲਿਖਣਾ। ਬੋਲਣ ਤੋਂ ਪਹਿਲਾਂ ਉਚਾਰਨ ਆਉਂਦੇ ਹਨ। ਜੋ ਵੀ ਕੁਛ ਉਹ ਬੋਲਦਾ ਉਹਦਾ ਉਚਾਰਨ ਕਰਨਾ ਸਿੱਖਦਾ ਹੈ। ਇਸ ਕਾਰਨ ਸ਼ੁਰੂ ਵਿੱਚ ਸ਼ੁੱਧ ਉਚਾਰਨ ਉੱਤੇ ਜ਼ੋਰ ਦੇਣਾ ਚਾਹੀਦਾ ਹੈ। ਜਿਵੇਂ ਕੋਈ ਵੀ ਚੀਜ਼ ਆਪਾਂ ਪੜ੍ਹਾ ਰਹੇ ਹਾਂ ਤਾਂ ਉਹਨਾਂ ਨੂੰ ਆਪਾਂ ਆਪਦੇ ਕੋਈ ਗਲਤ ਪੜ੍ਹ ਦਈਏ ਤਾਂ ਬੱਚਾ ਵੀ ਆਪਣੇ ਮਗਰ ਗਲਤ ਪੜ੍ਹਨਾ ਸਿੱਖ ਜੂਗਾ। ਤਾਂ ਉਹ ਉਹਨਾਂ ਨੂੰ ਸਿੱਖ ਗਿਆ ਤਾਂ ਉਹ ਫਿਰ ਅਨੁਕਰਨ ਦੁਆਰਾ, ਜਾਂ ਇਹ ਸ਼ੁੱਧ ਉਚਾਰਨ ਨਾ ਸਿੱਖਿਆ ਤਾਂ ਫਿਰ ਉਹ ਸ਼ੁੱਧ ਇਹਦਾ ਪੱਕੇ ਤੌਰ 'ਤੇ ਹੋ ਜਾਂਦਾ ਹੈ। ਬੋਲਣ ਤੋਂ ਪਹਿਲਾਂ ਉਚਾਰਨ ਆਉਂਦੇ ਹੈ, ਇਸ ਕਾਰਨ ਸ਼ੁਰੂ ਵਿੱਚ ਸ਼ੁੱਧ ਉਚਾਰਨ 'ਤੇ ਜ਼ੋਰ ਦੇਣਾ ਚਾਹੀਦਾ, ਯਾਨੀ ਕਿ ਆਪਾਂ ਸ਼ੁੱਧ ਉਚਾਰਨ ਹੀ ਕਰਾਉਣਾ ਚਾਹੀਦਾ।
ਭਾਸ਼ਾ ਦੇ ਦੋ ਰੂਪ ਹਨ, ਲਿਖਤ ਅਤੇ ਮੌਖਿਕ। ਜੇ ਆਪਾਂ ਇੱਥੇ ਗੱਲ ਕਰੀਏ ਤਾਂ ਭਾਸ਼ਾ ਦੇ ਕਿੰਨੇ ਰੂਪ ਹਨ? ਦੋ, ਲਿਖਤ ਅਤੇ ਮੌਖਿਕ। ਬੱਚਾ ਸਕੂਲ ਵਿੱਚ ਸਭ ਤੋਂ ਪਹਿਲਾਂ ਅੱਖਰ ਉਚਾਰਨ ਦਾ ਗਿਆਨ ਪ੍ਰਦਾਨ ਕਰਦਾ ਹੈ। ਬੱਚਾ ਬੱਚਿਆਂ ਨੂੰ ਸਕੂਲ ਵਿੱਚ ਸਭ ਤੋਂ ਪਹਿਲਾਂ ਅੱਖਰ ਅਤੇ ਉਚਾਰਨ ਦਾ ਗਿਆਨ ਪ੍ਰਦਾਨ ਕੀਤਾ ਜਾਂਦਾ ਹੈ, ਫਿਰ ਮੌਖਿਕ ਅਤੇ ਲਿਖਤ ਰੂਪ ਦਾ ਪ੍ਰਯੋਗ ਕੀਤਾ ਜਾਂਦਾ ਹੈ। ਮੂਲ ਰੂਪ ਵਿੱਚ ਬੱਚਾ ਘਰ ਵਿੱਚ ਮੌਖਿਕ ਭਾਸ਼ਾ ਸਿੱਖਦਾ ਹੈ। ਜੇ ਆਪਾਂ ਗੱਲ ਕਰੀਏ ਤਾਂ ਮੂਲ ਰੂਪ ਵਿੱਚ ਬੱਚਾ ਘਰ ਤੋਂ ਹੀ ਮੌਖਿਕ ਭਾਸ਼ਾ ਸਿੱਖਦਾ ਹੈ। ਉਹੀ ਗੱਲ ਹੋ ਗਈ, ਆਪਾਂ ਪਹਿਲਾਂ ਵੀ ਪਿੱਛੇ ਵੀ ਗੱਲ ਕਰਕੇ ਆਏ ਕਿ ਬੱਚਾ ਘਰ ਵਿੱਚ ਮੌਖਿਕ ਭਾਸ਼ਾ ਸਿੱਖਦਾ ਹੈ, ਫਿਰ ਲਿਖਤ ਭਾਸ਼ਾ ਸਕੂਲ ਵਿੱਚ ਜਾ ਕੇ ਗ੍ਰਹਿਣ ਕਰਦਾ ਹੈ। ਬੋਲਣਾ ਤਾਂ ਉਹ ਘਰੋਂ ਸਿੱਖ ਜਾਂਦਾ ਮਾਤ ਭਾਸ਼ਾ, ਜਿਵੇਂ ਕਿ ਆਪਣੇ ਪੰਜਾਬੀ ਘਰਾਂ ਦੇ ਬੱਚੇ ਹੁੰਦੇ ਆ, ਪੰਜਾਬੀ ਬੋਲਣੀ ਤਾਂ ਘਰੋਂ ਸਿੱਖ ਜਾਂਦੇ ਹੈ ਅਤੇ ਫਿਰ ਲਿਖਣੀ ਕਿੱਥੋਂ ਸਿੱਖਣਗੇ? ਸਕੂਲ ਤੋਂ ਜਾ ਕੇ। ਇਸ ਲਈ ਬੱਚਿਆਂ ਦੀ ਮੌਖਿਕ ਭਾਸ਼ਾ ਉੱਤੇ ਧਿਆਨ ਦਿੱਤਾ ਜਾਣਾ ਜ਼ਰੂਰੀ ਹੈ ਕਿ ਜਿਵੇਂ ਉਹ ਬੋਲਦਾ ਫਿਰ ਉਵੇਂ ਹੀ ਉਹ ਲਿਖਣਾ ਸਿੱਖ ਜੂਗਾ। ਸਭ ਤੋਂ ਪਹਿਲਾਂ ਪੁਸਤਕੀ ਗਿਆਨ ਨਹੀਂ ਦੇਣਾ ਚਾਹੀਦਾ। ਔਰ ਰੂਸੋ ਅਤੇ ਪੈਸਟਲੋਜੀ ਦੀ ਨੇ ਪੁਸਤਕੀ ਗਿਆਨ ਆਰੰਭ ਕੀਤੇ ਜਾਣ 'ਤੇ ਵਿਰੋਧ ਕੀਤਾ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਪੁਸਤਕੀ ਗਿਆਨ ਨਹੀਂ ਦੇਣਾ ਚਾਹੀਦਾ। ਰੂਸੋ ਅਤੇ ਪੈਸਟਾਲੋਜੀ ਨੇ ਪੁਸਤਕੀ ਗਿਆਨ ਦਾ ਆਰੰਭ ਵਿੱਚ ਦਿੱਤੇ ਜਾਣ 'ਤੇ ਵਿਰੋਧ ਕੀਤਾ ਹੈ। ਭਾਸ਼ਾ ਸਿਖਾਉਣ ਦਾ ਸੁਭਾਵਿਕ ਕ੍ਰਮ ਹੈ। ਜੇ ਮੈਂ ਤੁਹਾਨੂੰ ਬ ਪੁੱਛਾਂ ਕਿ ਕਈ ਸਟੂਡੈਂਟ ਸੈਕਿੰਡ ਗ੍ਰੇਡ ਦੇ ਪ੍ਰਸ਼ਨ ਆਇਆ ਸੀਗਾ, ਭਾਸ਼ਾ ਸਿਖਾਉਣ ਦਾ ਸੁਭਾਵਿਕ ਕ੍ਰਮ ਹੈ, ਤਾਂ ਉਹ ਕੁਛ ਹੋਰ ਹੀ ਮੰਨ ਰਹੇ ਸੀਗੇ। ਪਰ ਇਹ ਪ੍ਰਸ਼ਨ ਬਾਰੇ ਜਿਨ੍ਹਾਂ ਨੇ ਨਹੀਂ ਸੁਣਿਆ, ਕਈ ਮੇਰੇ ਨਾਲ ਵੀ ਵਿਚਾਰ ਚਰਚਾ ਕਰਦੇ ਸੀ ਕਿ ਇਹਦਾ ਉੱਤਰ ਐਵੇਂ ਨਹੀਂ ਐਵੇਂ ਹੋਊਗਾ, ਤਾਂ ਆਪਾਂ ਦੇਖ ਸਕਦੇ ਹਾਂ ਕਿ ਇਹਦਾ ਆ ਰਿਹਾ। ਭਾਸ਼ਾ ਸਿਖਾਉਣ ਦਾ ਸੁਭਾਵਿਕ ਕ੍ਰਮ ਹੈ ਬੋਲਣਾ, ਸਮਝਣਾ, ਪੜ੍ਹਨਾ ਅਤੇ ਲਿਖਣਾ। ਪਹਿਲਾਂ ਬੋਲਣਾ ਸਿਖਾਵਾਂਗੇ, ਫਿਰ ਸਮਝਣਾ, ਪੜ੍ਹਨਾ ਅਤੇ ਫਿਰ ਲਿਖਣਾ।
ਕਿੰਨੇ ਰਹਿ ਗਏ? ਕਿੰਨੇ ਪਰਸੈਂਟ ਰਹਿ ਗਏ? ਜਲਦੀ ਜਲਦੀ ਕਰ।
ਸਿੱਖਿਆ ਤੋਂ ਪਹਿਲਾਂ ਉਚਾਰਨ ਉੱਤੇ ਜ਼ੋਰ ਦੇਣਾ ਚਾਹੀਦਾ। ਆਪਾਂ ਗੱਲ ਪਹਿਲਾਂ ਵੀ ਕਰ ਚੁੱਕੇ ਹਾਂ, ਸਿਖਾਉਣ ਤੋਂ ਪਹਿਲਾਂ ਉਹਨੂੰ ਉਚਾਰਨ ਜ਼ਰੂਰੀ ਹੈ। ਸ਼ਬਦ ਤੋਂ ਪਹਿਲਾਂ ਵਾਕ, ਕੋਈ ਸ਼ਬਦ ਸਿਖਾਉਣੇ ਆ ਉਸ ਤੋਂ ਪਹਿਲਾਂ ਵਾਕ ਸਿਖਾਉਣਾ ਜ਼ਰੂਰੀ ਹੈ।
ਭਾਸ਼ਾ ਸਿਖਾਉਂਦੇ ਸਮੇਂ ਬੱਚੇ ਨੂੰ ਵਾਕਾਂ ਦੀ ਸਿੱਖਿਆ ਅਤੇ ਵਾਕਾਂ ਤੋਂ ਵਿੱਚੋਂ ਸ਼ਬਦ ਰੂਪ ਲਏ ਜਾਣੇ ਚਾਹੀਦੇ ਹਨ। ਯਾਨੀ ਕਿ ਪਹਿਲਾਂ ਛੋਟਾ ਵਾਕ ਸਿਖਾਓ ਉਹਨੂੰ, ਫਿਰ ਉਸ ਤੋਂ ਬਾਅਦ ਉਹਨੂੰ ਵਾਕ ਤੋਂ ਸ਼ਬਦ ਬਣਾਉਣੇ ਸਿਖਾਓ। ਬੋਲਣ ਦੀ ਇਕਾਈ ਵਾਕ ਹੈ। ਪ੍ਰਸ਼ਨ ਆ ਸਕਦਾ ਹੈ ਕਿ ਬੋਲਣ ਦੀ ਇਕਾਈ ਕੀ ਹੈ? ਵਾਕ ਹੈ। ਵਾਕਾਂ ਤੋਂ ਸ਼ਬਦ, ਸ਼ਬਦ ਤੋਂ ਅੱਖਰਾਂ ਉੱਤੇ ਆਉਣਾ ਚਾਹੀਦਾ ਹੈ। ਭਾਸ਼ਾ ਸਿਖਾਉਣ ਦਾ ਇਹ ਮਨੋਵਿਗਿਆਨਿਕ ਸੁਭਾਵਿਕ ਕ੍ਰਮ ਹੈ। ਇਸ ਤਰ੍ਹਾਂ ਦੀ ਗੱਲ ਕਰੀਏ ਤਾਂ ਇਹ ਸੁਭਾਵਿਕ ਕ੍ਰਮ ਹੈ।
ਚੱਲ ਜਾ ਯਾਰ, ਮੈਂ ਜਾਣਾ।
ਅਗਲੇ ਹੈਗਾ ਯਤਨ ਦਾ ਸਿਧਾਂਤ। ਭਾਸ਼ਾ ਇੱਕ ਜਟਿਲ ਤੇ ਸੂਖਮ ਵਿਸ਼ਾ ਹੈ। ਭਾਸ਼ਾ ਕੀ ਹੈ? ਇੱਕ ਜਟਿਲ ਤੇ ਇੱਕ ਸੂਖਮ ਵਿਸ਼ਾ ਹੈ। ਇਹ ਕਿਸ ਸਿਧਾਂਤ ਬਾਰੇ ਗੱਲ ਕਰੀ ਗਈ ਹੈ? ਯਤਨ ਦੇ ਸਿਧਾਂਤ ਬਾਰੇ। ਇਹ ਮੈਂ ਥੋੜ੍ਹਾ ਜਿਹਾ ਰੁਕ ਕੇ ਕਲਾਸ ਦੁਬਾਰਾ ਅਪਲੋਡ ਕਰਾਂਗੇ, ਇੱਥੇ ਕੁਝ ਸਮੱਸਿਆ ਆ ਰਹੀ ਹੈ, ਇੱਥੋਂ ਹੀ ਆਪਾਂ ਸ਼ੁਰੂ ਕਰਾਂਗੇ।